ਸਤਿ ਸ਼੍ਰੀ ਅਕਾਲ ਗਾਇਸ, ਮੇਰਾ ਨਾਮ ਹੈ hardeep Kaur. ਅੱਜ ਹੈ ਅੱਜ ਦੇ ਦਿਨ ਸਤਾਈ ਜਨਵਰੀ ਨੂੰ ਸਾਡੀ ਹੋਈ ਸੀ ਅੰਗੇਜਮੈਂਟ ਔਰ ਇਸ ਲਈ ਇਸੀ ਖੁਸ਼ੀ 'ਚ ਮੈਂ ਬਣਾ ਰਹੀ ਸੀ vlog। ਮੈਂ ਆਈ ਸੀ ਛੱਤ ਤੇ, ਦੁਪਹਿਰ ਦਾ ਟਾਈਮ ਹੋ ਗਿਆ, ਕਿਤੇ ਜਾਣਾ ਸੀ। ਇੱਕ ਵਜੇ ਦਾ ਟਾਈਮ ਹੈ, ਲੰਚ ਟਾਈਮ ਹੋ ਗਿਆ ਜੀ। ਸਰਦਾਰ ਜੀ ਹਜੇ ਖਾਣਾ ਖਾਣ ਤਾਂ ਨਹੀਂ ਆਏ ਤੇ ਜਪਜੀ ਵੀ ਨਹਾ ਧੋ ਕੇ ਹੋ ਗਈ ਸੀ ਤਿਆਰ। ਹਾਏ ਜੱਪੂ, ਜਪਜੀ ਕਰ ਰਹੀ ਹੈ ਕੰਘਾ। ਹਾਏ ਜਪਜੀ, ਹੈਲੋ ਕਰਿਓ, ਸਤਿ ਸ਼੍ਰੀ ਅਕਾਲ ਬੁਲਾਇਓ।
ਹੈਲੋ, ਸਤਿ ਸ਼੍ਰੀ ਅਕਾਲ।
ਜਪਜੀ ਨੇ ਹੈੱਡ ਵਾਸ਼ ਕੀਤਾ ਹਨਾ, ਜਪਜੀ ਸਿਰ ਨਹਾਈ ਆ ਬਈ। ਆਹ ਦੇਖੋ, ਜਪਜੀ ਆਪਣੇ ਕੰਮ ਆਪ ਹੀ ਕਰਦੀ ਹੈ, ਬਹੁਤ ਸਮਝਦਾਰ ਮੇਰਾ ਬੱਚਾ ਹੈ ਹਨਾ ਜਪਜੀ, ਸਵੀਟ ਬੱਚਾ। ਚਲੋ ਹੁਣ ਮੈਂ ਸਰਦਾਰ ਜੀ ਨੂੰ ਕਾਲ ਕਰਾਂ, ਉਹ ਆਣ ਤੇ ਫਿਰ ਅਸੀਂ ਜਾਈਏ। ਤੇ ਆਹ ਚਾਹ ਪੱਤੀ ਹੈ ਜੀ, ਬੂਟਿਆਂ ਲਈ ਚਾਹ ਪੱਤੀ ਬਹੁਤ ਹੈਲਦੀ ਹੁੰਦੀ ਆ ਤੇ ਇਸੇ ਤਰ੍ਹਾਂ ਮੈਂ ਕਾਫੀ ਚਾਹ ਪੱਤੀ ਸਟੋਰ ਕਰਕੇ ਰੱਖੀ ਹੋਈ ਆ ਤੇ ਪਲਾਂਟਸ ਦੀਆਂ video ਵੀ ਤੁਹਾਨੂੰ ਜਲਦੀ ਦੱਸੂਗੀ। ਤੇ ਆਪਾਂ terrace garden ਦਾ ਵੀ ਸ਼ੌਂਕ ਰੱਖਦੇ ਆ, ਆਰਗੈਨਿਕ ਖੇਤੀ। ਚਲੋ ਬਣੇ ਰਹੋ vlog ਦੇ ਨਾਲ। ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਕਰਿਓ ਔਰ ਲਾਈਕ ਕਰਿਓ ਔਰ ਕਮੈਂਟ ਕਰਿਓ ਮੈਂ ਕਿਵੇਂ ਦੇ ਮੇਰੇ vlog ਲੱਗਦੇ ਨੇ ਤੁਹਾਨੂੰ ਔਰ ਕੀ ਕੀ ਮੇਰੇ ਬਲੌਗਾਂ 'ਚ ਮੈਂ ਵਧੀਆ ਕਰਨ ਦੀ ਕੋਸ਼ਿਸ਼ ਕਰਾਂ ਕਿ ਮੇਰੇ vlog ਹੋਰ ਵੀ ਵਧੀਆ ਬਣਨ। ਲਓ ਜੀ, ਸਰਦਾਰ ਜੀ ਚੱਲੇ ਕੰਮ ਤੇ। ਬਾਏ ਮੋਟੂ। ਚਲੋ ਜੀ, ਪਾਪਾ ਨੂੰ ਬਾਏ ਕਰ ਦੋ।
ਫੜ ਦਾ ਬਬਲਾ ਜਿਹਾ ਨਦੀ
ਹੁਣ ਮੌਸਮ ਤਾਂ ਪਹਿਲਾਂ ਨਾਲੋਂ ਬਹੁਤ ਵਧੀਆ ਹੋ ਗਿਆ ਜੀ, ਹੁਣ ਤਾਂ ਡੇਲੀ ਧੁੱਪ ਨਿਕਲਦੀ ਆ।
ਹੈ। ਵੈਦਰ ਜਾਣਕਾਰੀ
ਹਾਂ ਜੀ ਹਾਂ, ਵੈਦਰ ਜਾਣਕਾਰੀ ਬਿਲਕੁਲ।
ਅੱਜ ਤੱਕ।
ਤੇ ਡੌਗੀ ਰੋਟੀ ਖਾ ਗਿਆ, ਉਹ ਤੌੜੀ 'ਚ ਪਾਣੀ ਬਦਲਦੀ ਹੈ।
ਮੰਮਾ, ਇਹ ਦੇਖੋ ਮੇਰਾ।
ਤੇ ਇੱਥੇ ਵੀ ਪੰਛੀਆਂ ਨੇ ਦਾਣਾ ਮਤਲਬ ਅਮਰੂਦ ਲੱਗੇ ਹੋਏ ਨੇ, ਉਹ ਖਾਦੇ ਹੋਏ ਨੇ।
ਅੱਜ ਤੱਕ ਮੱਥੇ ਤੇ ਟਿੱਕਾ ਜਿਹਾ ਲੱਗਿਆ ਹੁੰਦਾ ਸੀ ਅੱਜ ਤੱਕ ਵਾਲੀ, ਉਹ ਬਣ ਜਾ।
ਹਾਂਜੀ
ਉਹ ਜਿਹੜੇ ਮੱਥੇ ਤੇ ਟਿੱਕਾ ਲੱਗਿਆ ਸੀ ਐਡਾ ਬੜਾ ਅੱਜ ਤੱਕ ਵਾਲੀ, ਉਹ ਬਣ ਜਾ। ਅੱਜ ਦੀਆਂ ਤਾਜ਼ੀਆਂ ਖਬਰਾਂ।
ਠੀਕ ਆ।
ਬੜਕਾ ਬੜਕਾ ਬੜਕਾ।
ਜਪਜੀ ਕਰਤਾ ਪਾਪਾ ਨੂੰ ਬਾਏ? ਹੈਂ?
ਖੜ ਕੇ ਕਰੂ।
ਨਹੀਂ, ਇਹ ਚੌੜ ਕਰਦੀ ਆ ਹਜੇ, ਚੌੜ।
ਠੀਕ ਆ।
ਲਓ ਜੀ, ਮੈਂ ਆਈ ਸੀ ਦੁਕਾਨ ਤੇ, ਆ ਬੈਠੀ ਆ ਸਾਡੀ ਜਪਜੀ, ਇਹਨੂੰ ਲੱਗੀ ਹੋਈ ਸੀ ਭੁੱਖ। ਤੇ ਇਹ ਸਾਡੀ ਦੁਕਾਨ ਜੀ ਐਸ ਐਚ ਕਲੈਕਸ਼ਨ। ਤੇ ਆ ਦੇਖੋ, ਦੁਕਾਨ ਦੇ ਵਿੱਚ ਅਸੀਂ ਲਗਾਏ ਆ ਪਰਦੇ, ਦੇਖੋ ਕਿੰਨੇ ਵਧੀਆ, ਦੇਖੋ ਕਿੰਨਾ ਵਧੀਆ ਡਿਜ਼ਾਈਨ ਆ ਪਰਦਿਆਂ ਦਾ ਔਰ ਵਧੀਆ ਲੱਗਦੀ ਹੈ ਡੈਕੋਰੇਸ਼ਨ ਕਰਕੇ ਦੁਕਾਨ। ਤੇ ਪਹਿਲਾਂ ਸਾਡੀ ਦੁਕਾਨ ਬਾਜ਼ਾਰ ਦੇ ਦੂਜੀ ਸਾਈਡ ਸੀ, ਉੱਥੋਂ ਬਾਅਦ ਅਸੀਂ ਨੇ ਇੱਧਰ ਸ਼ਿਫਟ ਕੀਤੀ ਆ। ਹੁਣ ਆਪਾਂ ਨੇ ਕਿੰਨੀ ਅੱਠ ਨੌ ਤਰੀਕ ਨੂੰ ਆਣਾ ਇੱਧਰ ਸ਼ਿਫਟ ਕੀਤੀ ਆ, ਅੱਠ ਨੌ ਜੁਲਾਈ ਨੂੰ ਅਸੀਂ ਇੱਧਰ, ਨਾ ਅੱਠ ਨੌ ਨਹੀਂ, ਸੌਰੀ ਸੌਰੀ ਅਠਾਰਾਂ ਉੱਨੀ, ਇੱਕ ਤਾਂ ਮੈਂ ਖਾ ਹੀ ਗਈ ਸੀ। ਅਠਾਰਾਂ ਉੱਨੀ ਜੁਲਾਈ ਨੂੰ ਅਸੀਂ ਨੇ ਇੱਧਰ ਦੁਕਾਨ ਸ਼ਿਫਟ ਕੀਤੀ ਆ ਜੀ।
ਕੱਲ ਓਪਨਿੰਗ ਵੀ ਅਠਾਰਾਂ ਉੱਨੀ ਹੋ ਗਈ।
ਤੇ ਅਸੀਂ ਓਪਨਿੰਗ ਵੀ ਛੇ ਮਹੀਨੇ ਪਹਿਲਾਂ ਅਠਾਰਾਂ ਉੱਨੀ ਨੂੰ ਇਹ ਕੀਤੀ ਸੀ। ਇਹ ਕੀ ਇਹ ਕੀ ਇਹ ਕੀ ਕਰਦੀ ਮੋਟੋ? ਕੀ ਖਾ ਰਹੀ ਹੈ ਜਪਜੀ? ਜਪਜੀ ਕੀ ਖਾ ਰਹੀ ਹੈ ਦੱਸਿਓ?
ਪੌਣੀਆਂ ਪੌਣੀਆਂ
ਪਕੌੜੀਆਂ।
ਪਾਣੀਆਂ।
ਕੀ ਬੋਲਿਆ ਦੁਬਾਰਾ?
ਨਹੀਂ ਮੰਮਾ, ਮੈਂ ਉਸੇ ਹਾਲ ਨਹੀਂ ਬੋਲੂੰਗੀ। ਹਟ
ਕਿਉਂ ਮੇਰੇ ਨਾਲ ਕਿਉਂ ਨਹੀਂ ਬੋਲਣਾ? ਬੋਲਣਾ ਜਪਜੀ,
ਮੈਂ ਤਾਂ ਪਾਪਾ
ਜਪਜੀ ਬੋਲ।
ਨਹੀਂ, ਮੈਂ ਪਾਪਾ ਵਾਲੀ ਦੇਖੂੰਗੀ।
ਬਣੇ ਰਹੋ ਗਾਇਸ vlog ਦੇ ਨਾਲ।
ਹਾਈ ਮੰਮੀ।
ਹਾਈ ਜਪਜੀ।
ਹਾਂਜੀ।
ਗੁਲਾਬ ਦਾ ਬੂਟਾ ਨਹੀਂ ਮਿਲਿਆ, ਫਰਵਰੀ ਚ ਮਿਲੂਗਾ। ਚਲੋ ਜੀ, ਚਲੋ ਫਿਰ ਚਲੀਏ ਹੁਣ ਆਪਣੇ ਘਰਾਂ ਨੂੰ ਵਾਪਸ। ਘਰੇ ਆ ਗਏ ਤੇ ਸਰਦਾਰ ਜੀ ਦੱਸ ਰਹੇ ਸੀ ਮੈਨੂੰ ਸਕੂਟਰ ਹੁਣ ਕਿ ਰਾਤ ਨਾ ਉਹਨਾਂ ਦੇ ਡੋਰ ਫਸ ਗਈ ਹਨਾ। ਬਸੰਤ ਦੇਖੋ ਆ ਰਹੀ ਆ ਹਨਾ, ਬਸੰਤ ਪੰਚਮੀ ਸਭ ਨੂੰ ਖੁਸ਼ੀਆਂ ਲੈ ਕੇ ਆਵੇ। ਤੇ ਚਾਈਨਾ ਡੋਰ ਦੀ ਵੈਸੇ ਆਪਾਂ ਨੂੰ ਵਰਤੋਂ ਨਹੀਂ ਕਰਨੀ ਚਾਹੀਦੀ, ਸਾਡੇ ਘਰ ਦੇ ਵਿੱਚ ਕੋਈ ਚਾਈਨਾ ਡੋਰ ਦੀ ਵਰਤੋਂ ਨਹੀਂ ਕਰਦਾ, ਤਾਂ ਕਿਰਪਾ ਕਰਕੇ ਜੀ ਕੋਸ਼ਿਸ਼ ਕਰੋ ਹਨਾ ਚਾਈਨਾ ਡੋਰ ਦੀ ਵਰਤੋਂ ਨਾ ਕਰੋ ਜੀ। ਤਿਉਹਾਰ ਸਭ ਨੂੰ ਖੁਸ਼ੀਆਂ ਦੇਣ ਲਈ ਬਣਿਆ ਤੇ ਬਹੁਤ ਨੁਕਸਾਨ ਹੁੰਦੇ ਨੇ ਚਾਈਨਾ ਡੋਰ ਨਾਲ। ਤੇ ਆਪਾਂ ਹੁਣ ਬਣਾਈਏ ਚਾਹ ਹਨਾ। ਆਹ ਸਾਡਾ ਕਿਚਨ ਹੈ ਜੀ ਤੇ ਮੈਂ ਬਣਾਵਾਂ ਚਾਹ। ਮੈਨੂੰ ਬੂਟਾ ਤਾਂ ਨਹੀਂ ਮਿਲਿਆ ਹੈਗਾ ਗੁਲਾਬ ਦਾ, ਨਰਸਰੀ ਵਾਲੇ ਕਹਿੰਦੇ ਫਰਵਰੀ 'ਚ ਮਿਲੂਗਾ ਗੁਲਾਬ ਦਾ ਬੂਟਾ, ਦੇਖਦੀ ਹਾਂ ਫਿਰ ਜਿਹੜਾ ਲਾ ਰੈੱਡ ਗੁਲਾਬ ਹੈ, ਲਾਲ ਗੁਲਾਬ, ਦੇਖਦੀ ਹਾਂ ਕਿ ਉਹਦੀ ਕਟਿੰਗ ਹੀ ਗਰੋ ਕਰ ਲਵਾਂ। ਫਿਰ ਜ਼ਰੂਰੀ ਹੈ ਜ਼ਰੂਰੀ ਹੈ ਕਿ ਮੈਂ ਗੁਲਾਬ ਦਾ ਬੂਟਾ ਲਗਾਉਣਾ। ਪਰ ਹਾਂ, ਮੈਨੂੰ ਦੋ ਗਮਲੇ ਜ਼ਰੂਰ ਮਿਲ ਗਏ। ਆਹ ਦੇਖੋ, ਸਰਦਾਰ ਜੀ ਕਹਿੰਦੇ ਮੈਂ ਦੁਕਾਨ ਤੇ ਗਮਲੇ ਨਹੀਂ ਰੱਖਣੇ ਹੈਗੇ, ਉੱਥੇ ਦੇਖ ਰੇਖ ਕਰਨੀ ਮੁਸ਼ਕਿਲ ਆ। ਇੱਕ ਗਮਲਾ ਆ ਪਿਆ ਤੇ ਦੂਸਰਾ ਗਮਲਾ ਉਹ ਲੈ ਕੇ ਆ ਰਹੇ ਨੇ ਖੁਸ਼ੀ ਦੇ ਨਾਲ ਦੁਕਾਨ ਤੋਂ, ਤੇ ਦੋ ਗਮਲੇ ਮੈਨੂੰ ਮਿਲ ਗਏ ਤੇ ਬਸ ਇੰਨਾ ਹੀ ਠੀਕ ਹੈ। ਔਰ ਮੈਨੂੰ ਇੰਨੇ 'ਚ ਹੀ ਖੁਸ਼ੀ ਹੈ ਕਿ ਹਾਂ ਜੋ ਮੇਰਾ ਛੱਤ 'ਤੇ ਸਬਜ਼ੀਆਂ ਬੂਟੇ ਲਗਾਉਂਦੀ ਹਾਂ ਔਰ ਮੈਨੂੰ ਇਹ ਤੋਂ ਹੀ ਬਹੁਤ ਖੁਸ਼ੀ ਮਿਲਦੀ ਹੈ, ਕਿਉਂਕਿ ਗਮਲੇ ਨੂੰ ਕੰਮ ਆ ਜਾਣਗੇ, ਚਾਹੇ ਸਬਜ਼ੀਆਂ ਲਗਾਓ ਇਹਦੇ ਵਿੱਚ, ਚਾਹੇ ਪਲਾਂਟ ਲਗਾਓ, ਉਹ ਆਪਣੀ ਇੱਛਾ ਹੈ। ਤਾਂ ਹੁਣ ਦੇਖੋ ਫਰਵਰੀ ਦੇ ਵਿੱਚ ਇੱਕ ਹੋਰ ਪ੍ਰੋਗਰਾਮ ਹੈ, ਤਾਂ ਫਿਰ ਮੈਂ ਉਸ ਟਾਈਮ ਦੇਖੂੰਗੀ, ਗੁਲਾਬ ਦੇ ਬੂਟੇ ਲਿਆਉਂਗੀ। ਫਿਲਹਾਲ ਹਜੇ ਇੱਦਾਂ ਹੀ ਕੰਮ ਚਲਾਉਂਦੇ ਹਾਂ ਜੀ। ਘਰ ਦੇ ਵਿੱਚ ਰੌਣਕ ਲਗਾਈ ਰੱਖਦੀ ਆ। ਇਹ ਇਹਨੇ ਆਪਣਾ ਜਿਹੜਾ ਡਰੈਸਿੰਗ ਟੇਬਲ ਹੈ, ਇਹਨੂੰ ਇਹਨੇ ਬਣਾਇਆ ਹੋਇਆ ਕਿਚਨ।
ਤੇ ਜਿਹੜਾ ਚਲੋ ਖਿਲਾਰਾ ਤਾਂ ਸੁੱਖ ਨਾਲ ਜਿਉਂਦੇ ਜੀਆਂ ਦੇ ਹੁੰਦਾ ਹੀ ਹੈ, ਜਿਹੜੇ ਇਹ ਖਿਡੌਣੇ ਨੇ ਇਹ ਹਰ ਟਾਈਮ ਇਹਨੂੰ ਇਦਾਂ ਹੀ ਚਾਹੀਦੇ ਨੇ। ਜੇ ਮੈਂ ਇਹਨਾਂ ਨੂੰ ਰੱਖ ਦੇਵਾਂ ਸੰਭਾਲ ਕੇ ਜਾਂ ਇੱਧਰ ਉੱਧਰ ਸੈੱਟ ਕਰ ਦੇਵਾਂ, ਨਾਲ ਦੀ ਨਾਲ ਕਹੂਗੀ ਤੁਸੀਂ ਮੇਰੇ ਖਿਡੌਣਿਆਂ ਨੂੰ ਕਿਉਂ ਹੱਥ ਲਗਾਇਆ। ਤੇ ਹੁਣ ਇਹ ਬਣਾ ਕੀ ਬਣਾ ਰਹੀ ਹੈ ਜੱਪੂ? ਆ ਜਪਜੀ ਦਾ ਚੁੱਲ੍ਹਾ। ਕੀ ਬਣਾ ਰਹੀ ਹੈ ਜਪਜੀ?
ਮੈਂ
ਹਾਂਜੀ, ਕੀ ਬਣਾ ਰਹੇ ਹੋ?
ਪਾਪਾ, ਇਹ ਮੈਂ ਕੌਫੀ ਬਣਾ ਰਹੀ ਨਹੀਂ, ਮੈਂ ਤਾਂ ਚਾਹ ਬਣਾ ਰਹੀ ਹਾਂ।
ਹਾਂ,
ਮੈਂ ਕੁਰਸੀ ਲੈ ਆਵਾਂ ਮੰਮਾ।
ਕੁਰਸੀ ਆ ਜਾਓ, ਚੱਕੋ ਕੁਰਸੀ ਤੁਸੀਂ। ਲਓ ਜੀ, ਹੁਣ ਜਪਜੀ ਆਪਣੀ ਕੁਰਸੀ ਚੱਕੂਗੀ। ਹੂੰ ਹਾਂ, ਕੁਰਸੀ ਤੇ ਬੈਠ ਕੇ ਹੁਣ ਜਪਜੀ ਨੇ ਘਰ ਘਰ ਖੇਡਣਾ। ਉਹ ਇਹਦੀ ਪਿੰਕੀ ਵੀ ਗਿਰੀ ਪਈ ਆ ਵਿਚਾਰੀ। ਪਿੰਕੀ ਨੂੰ ਤਾਂ ਸੈੱਟ ਕਰਕੇ ਬਿਠਾ ਲਿਆ ਕਰ ਡਰੈਸਿੰਗ ਟੇਬਲ ਤੇ, ਦੇਖ ਕਿੱਦਾਂ ਪਈ ਆ ਵਿਚਾਰੀ। ਹਾਂ, ਓਹੋ ਬਾਬੀ। ਲਓ ਜੀ, ਵਾਹ ਜੀ ਵਾਹ, ਕੜਛੀ ਵੀ ਫੇਰ ਰਹੇ ਹੋ ਮੈਡਮ ਜੀ? ਤੁਸੀਂ ਤਾਂ ਗੱਲ ਹੀ ਨਹੀਂ ਕਰਦੇ ਜਪਦੀਪ ਕੌਰ। ਗਾਇਸ, ਚਲੋ ਬੂਟਾ ਤਾਂ ਨਹੀਂ ਮਿਲਿਆ, ਫਿਰ ਅਸੀਂ ਸੋਚਿਆ ਖੋਆ ਬਣਾ ਲਈਏ। ਕੱਲ ਕਿਸੇ ਕਾਰ ਕਾਰਨ ਕਰਕੇ ਖੋਆ ਨਹੀਂ ਬਣਾ ਹੋਇਆ ਤੇ ਅੱਜ ਬਣਾ ਰਹੇ ਸੀ। ਹਵਾ ਚੱਲ ਰਹੀ ਸੀ, ਫਿਰ ਮੋਮਟੀ ਦੀ ਇਸ ਸਾਈਡ ਸਾਨੂੰ ਸੈੱਟ ਲੱਗਿਆ ਤੇ ਇੱਥੇ ਹਵਾ ਨਹੀਂ ਆ ਰਹੀ, ਤੇ ਭਗਤ ਚੁੱਲ੍ਹੇ ਨੇ ਮਦਦ ਕਰਤੀ। ਜਿੱਦਾਂ ਦਾ ਵੀ ਹੈ ਸਾਡਾ ਕੰਮ ਚੱਲ ਗਿਆ ਜੀ ਚੁੱਲ੍ਹੇ ਦਾ। ਤੇ ਨਾਲੇ ਆਪਾਂ ਨੂੰ ਚੁੱਲ੍ਹੇ ਦੀ ਸੁਆਹ ਮਿਲ ਜੂਗੀ ਬੂਟਿਆਂ ਲਈ, ਜਿਹੜਾ ਖਾਦ ਦਾ ਕੰਮ ਕਰਦੀ ਆ, ਔਰ ਨਾਲੇ ਘਰ ਦਾ ਖੋਆ ਹੋ ਜੂਗਾ ਜੀ। ਕਮ ਸੇ ਕਮ ਦੋ ਘੰਟੇ 'ਚ ਖੋਆ ਬਣ ਜੂਗਾ। ਤੇ ਇਹ ਘਰ ਦਾ ਹੀ ਦੁੱਧ ਹੈ ਜਿਹੜਾ ਅਸੀਂ ਲਿਆ ਸੀ।
ਇਹ ਕਰੀ ਉਕਣੇ ਕਰੀ ਫੇਰ। ਐ ਐ ਐ ਐ ਖੋਲ ਲਈ ਜਿੱਪ।
ਵਾਹ ਜੀ ਵਾਹ।
ਲਾ ਲੈ ਜਿੱਪ ਲਾ ਲੈ।
ਕਿਵੇਂ?
ਮੰਮਾ ਤੋਂ ਲਵਾ ਲਈ, ਮੰਮਾ ਤੋਂ ਲਵਾ ਲਈ।
ਨਹੀਂ, ਮੈਂ ਆਪੇ ਚਲਾ ਲਾਂਗੀ। ਚਲੋ।
ਇਹ ਤੋਂ ਵੱਧ ਨਹੀਂ ਮੈਂ ਚੱਕ ਸਕਦੀ, ਉਹ ਦੋਨੇ ਪਈਆਂ ਨੇ।
ਉਹ ਵਿਚਾਰੀ ਖੁਸ਼ੀ ਦੋ ਗਮਲੇ ਚੱਕ ਕੇ ਥੱਕ ਗਈ।
ਕੀ ਹੋ ਗਿਆ?
ਗਾਈਜ਼, ਸਾਡੇ ਖੋਆ ਜੀ ਬਣਨ ਵਾਲਾ, ਦੋ ਘੰਟੇ ਦੇ ਵਿੱਚ ਖੋਆ ਬਣ ਜਾਣਾ। ਛੇ ਕਿਲੋ ਦੁੱਧ ਦਾ ਅਸੀਂ ਖੋਆ ਬਣਾਇਆ। ਇਹ ਸਾਡੇ ਕੋਲ ਲੋਹੇ ਦਾ ਚੁੱਲ੍ਹਾ ਸੀ, ਜਿਹਨੂੰ ਲਿਪ ਕੇ ਅਸੀਂ ਨੇ ਕੰਮ ਚਲਾਉਣ ਜੋਗਾ ਤਾਂ ਬਣਾ ਲਿਆ। ਤੇ ਚੁੱਲ੍ਹਾ ਵਧੀਆ ਕੰਮ ਦੇਈ ਜਾਂਦਾ ਜੀ ਕਈ ਸਾਲਾਂ ਤੋਂ ਇਹ। ਤੇ ਆਹ ਲੱਕੜਾਂ ਸਾਡੇ ਘਰ ਦੇ ਵਿੱਚ ਪਈਆਂ ਸੀ, ਇਹ ਵੀ ਵਰਤੋਂ ਆ ਗਈਆਂ, ਤੇ ਪਾਥੀਆਂ ਤਾਂ ਸਾਡੇ ਘਰ ਦੇ ਵਿੱਚ ਹੈਗੀਆਂ ਹੀ ਨੇ। ਤੇ ਨਾਲੇ ਜਿਹੜੀ ਚੁੱਲ੍ਹੇ ਦੀ ਸੁਆਹ ਏ ਉਹ ਬੂਟਿਆਂ ਦੇ ਕੰਮ ਆ ਜੂਗੀ। ਤੇ ਅੱਜ ਥੋੜੀ ਹਵਾ ਚੱਲਦੀ ਸੀ, ਅਸੀਂ ਸਾਈਡ ਤੇ ਆ ਗਏ ਤੇ ਇੱਥੇ ਠੀਕ ਹੈ।
ਇਹ ਸਾਡਾ ਭੁੱਖੜ ਬੱਚਾ, ਪਿਆਰਾ ਬੱਚਾ।
ਉਹ ਦੇਖੀ, ਉੱਥੇ ਕੱਪੜਾ ਪਿਆ ਹੋਊਗਾ।
ਪਾਪੇ ਤਾਂ ਕਰ ਜਾਂਦੇ ਆ।
ਚੱਲ ਠੀਕ ਹੈ, ਨਹੀਂ ਦਿਖਾਉਂਦੀ ਤੁਹਾਨੂੰ।
ਉਹਦੇ ਆਂਡਾ।
ਆਂਡਾ ਨਹੀਂ, ਪਤੰਗ ਹੈ। ਪਤੰਗ ਨਹੀਂ ਚੜਾਉਂਦੇ ਹੁੰਦੇ ਨਾ।
ਉਹਦੇ
ਹਾਂ, ਤੁਸੀਂ ਕੀ ਖਾਂਦੇ ਹੋ?
ਉਹਦੇ।
ਹਾਂ ਹਾਂ, ਕੱਲੇ ਕੱਲੇ।
ਹੋ ਗਿਆ।
ਆਹ ਦੇਖੋ ਜੀ, ਅੱਧੀ ਰਾਤ ਨੂੰ ਖੋਆ ਬਣਾਉਣ ਲੱਗੇ ਹੋਏ ਨੇ। ਆਹ ਦੇਖੋ ਜੀ, ਮੰਮੀ ਬੈਠੀ ਹਨੇਰੇ 'ਚ। ਆਪਦੇ ਵੱਲ ਲਾਈਟ ਕਰੋ ਚੰਗੀ ਤਰ੍ਹਾਂ। ਆਹ ਦੇਖੋ ਜੀ,
ਖੋਏ ਵਾਲ ਫਲੈਸ਼ ਫਲੈਸ਼। ਬਸ ਖੋਆ ਬਣ ਕੇ ਤਿਆਰ ਹੀ ਹੋ ਗਿਆ ਜੀ।
ਆਹ ਦੇਖੋ ਜੀ ਖੋਆ।
ਸਾਢੇ ਛੇ ਦਾ ਟਾਈਮ ਆ ਸ਼ਾਮ ਦਾ। ਦਿਨ ਹਜੇ ਛੋਟੇ ਹੀ ਨੇ ਵੈਸੇ।
ਆਹ ਦੇਖੋ ਜੀ, ਖੋਆ ਬਣ ਕੇ ਤਿਆਰ ਹੋ ਚੁੱਕਿਆ ਹੈ। ਅਸੀਂ ਹੁਣ ਥੱਲੇ ਤਾਰਨ ਲੱਗੇ ਹਾਂ ਜੀ। ਠੀਕ ਹੈ ਜੀ। ਆਹ ਦੇਖੋ ਕਿੰਨਾ ਘੈਂਟ ਹੋ ਗਿਆ ਜੀ।
ਇਹਦੀਆਂ ਬਣਾਵਾਂਗੇ ਜੀ ਆਟੇ ਦੀਆਂ ਪਿੰਨੀਆਂ।
ਆਹ ਦੇਖੋ ਜੀ, ਅਸੀਂ ਪਿੰਨੀਆਂ ਵੱਟ ਲਈਆਂ ਜੀ।
ਆ ਲਾਸਟ ਪਿੰਨੀਆਂ, ਫਾਈਨਲੀ ਪਿੰਨੀਆਂ ਬਣ ਗਈਆਂ। ਸ਼ਾਮ ਦੇ ਨਾ ਸਾਢੇ ਸੱਤ ਵੱਜ ਗਏ ਜੀ ਪਿੰਨੀਆਂ ਵੱਟਦੇ ਵੱਟਦੇ। ਚਲੋ ਤਿਆਰ ਹੋ ਗਈਆਂ, ਠੰਡੀਆਂ ਹੋ ਜਾਣਗੀਆਂ, ਫਿਰ ਇਹਨੂੰ ਸਟੋਰ ਕਰਕੇ ਰੱਖ ਲਵਾਂਗੇ। ਤੇ ਹੁਣ ਬਣਾਵਾਂ ਮੈਂ ਰੋਟੀ, ਅੱਜ ਥੋੜਾ ਜਿਹਾ ਲੇਟ ਹੋ ਗਏ। ਚਲੋ ਮਿਲਦੇ ਹਾਂ ਫਿਰ ਤੁਹਾਨੂੰ ਅਗਲੇ ਬਲੌਗ 'ਚ। ਬਾਏ, ਸਤਿ ਸ਼੍ਰੀ ਅਕਾਲ ਜੀ।